ਜੀ, ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਨੌਜਵਾਨੀ ਨਸ਼ਿਆਂ 'ਚ ਰੁੜਦੀ ਜਾ ਰਹੀ ਹੈ। ਉਹਦੇ ਸਾਡੇ ਹਲਕੇ ਕੀ ਪੂਰੇ ਪੰਜਾਬ ਵਾਸਤੇ ਹੀ ਇਹ ਮੇਰੇ ਖਿਆਲ ਕੋਈ ਵੱਡੀ ਮੁਹਿੰਮ ਚਲਾਉਣ ਦੀ, ਵੱਡੀ ਲਹਿਰ ਪੈਦਾ ਕਰਨ ਦੀ ਲੋੜ ਆ।
ਕੀ ਲੱਗਦਾ ਫਿਰ ਇਸ ਵਾਰ ਰਾਜਨੀਤੀ ਦਾ ਸਮੀਕਰਨ ਬਦਲਣਗੇ ਹੁਣ ਜਿਹੜੀ ਪੰਥਕ ਰਾਜਨੀਤੀ ਹੈ?
ਉਹਨਾਂ ਨੂੰ ਵੀ ਇੱਕ ਸਬਕ ਮਿਲ ਜੂ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਪੰਥਕ ਹੋਣ ਦਾ ਦਾਅਵਾ ਕਰਦੇ ਸੀ, ਤੇ ਇਹ ਚੀਜ਼ ਹੈ ਕਿ ਉਹ ਲੋਕਾਂ ਨੇ ਨਿਤਾਰਾ ਕਰ ਦਿੱਤਾ ਵੀ ਪੰਥ ਦੇ ਨਾਲ ਕੌਣ ਖੜਾ ਸੀ ਜਾਂ ਪੰਥ ਵਾਸਤੇ ਕਿਹਨੂੰ ਪਿਆਰ ਸੀ, ਉਹਨਾਂ ਨੇ ਉਹਨਾਂ ਦਾ ਸਤਿਕਾਰ ਕੀਤਾ। ਇਸ ਕਰਕੇ ਗੁਰੂ ਦਾ ਸਿੱਖ ਕਿਸੇ ਨਾਲ ਵਿਰਕ ਵਿਤਕਰਾ ਵੀ ਨਹੀਂ ਕਰਦਾ, ਕੋਈ ਫਿਰਕਾ ਪ੍ਰਸਤੀ ਵਾਲੀ ਗੱਲ ਵੀ ਨਹੀਂ ਕਰਦਾ। ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਸੋਚਦੇ ਹਾਂ ਕਿ ਤੁਸੀਂ ਨਿਸ਼ਚਿੰਤ ਰਹੋ, ਆਪਾਂ ਗੁਰੂ ਦੀ ਸੋਚ ਤੇ ਹੀ ਅੱਗੇ ਵਧਾਂਗੇ।
ਭਾਈ ਅੰਮ੍ਰਿਤਪਾਲ ਸਿੰਘ ਜੇ ਜਿੱਤਦੇ ਨੇ ਫਿਰ ਬਾਣੀ ਬਾਣੇ ਦੇ ਵਿੱਚ ਜਾਇਆ ਕਰਨਗੇ ਫਿਰ ਪਾਰਲੀਮੈਂਟ ਦੇ ਵਿੱਚ?
ਤਾਂ ਜੋ ਉਹਨਾਂ ਨੇ ਬਾਣਾ ਧਾਰਨ ਕੀਤਾ ਉਹਨੂੰ ਉਸੇ ਨੂੰ ਬਰਕਰਾਰ ਰੱਖਣਗੇ। ਹੁਣ ਉੱਤੋਂ ਤੋਂ ਵਾਪਸ ਜੋ ਗੁਰੂ ਮਹਾਰਾਜ ਨਾਲ ਕਮਿਟਮੈਂਟ ਹੈ ਉਹ ਤੋਂ ਤੇ ਪਿੱਛੇ ਨਹੀਂ ਆਇਆ ਜਾ ਸਕਦਾ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਰਾਜਵੀਰ ਸਿੰਘ। ਤਾਂ ਸਭ ਤੋਂ ਹੌਟ ਸੀਟ ਬਣੀ ਹੋਈ ਸੀ ਖਡੂਰ ਸਾਹਿਬ, ਕਿਉਂਕਿ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਇੱਥੋਂ ਖੜੇ ਹੋਏ ਸੀ। ਤਾਂ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ, ਜੱਲੂਪੁਰ ਖੇੜੇ ਦੇ ਵਿੱਚ ਮੌਜੂਦ ਆ। ਤਾਂ ਬਾਪੂ ਜੀ, ਕਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ? ਲੀਡ ਬਹੁਤ ਵੱਡੀ ਹੈ ਤੁਹਾਡੀ, ਹਾਲਾਂਕਿ ਕਿਹਾ ਜਾ ਰਿਹਾ ਕਿ ਟੁੱਟਣੀ ਔਖੀ ਹੈ।
ਇਹ ਜੀ ਇਹ ਤੇ ਅਕਾਲ ਪੁਰਖ ਤੇ ਗੁਰੂ ਸਾਹਿਬ ਦਾ ਅਸੀਂ ਕਟਾਨਕੋਟ ਸ਼ੁਕਰ ਕਰਦੇ ਹਾਂ, ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਰਕਾਰ ਨੇ ਐਡਾ ਵੱਡਾ ਅਡੰਬਰ ਰਚਿਆ ਸੀ ਸਿੱਖਾਂ ਨੂੰ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਪੂਰੀ ਦੁਨੀਆ 'ਚ ਇਹ ਆ, ਤੇ ਲੋਕਾਂ ਨੇ ਉਹ ਜਿਹੜਾ ਇਹਨਾਂ ਨੇ ਵਰਤਾਂਤ ਸਿਰਜਿਆ ਸੀ ਉਹਨੂੰ ਚਕਨਾਚੂਰ ਕਰ ਦਿੱਤਾ। ਤੇ ਹੁਣ ਸਰਕਾਰ ਨੂੰ ਜਾਂ ਇਹਨਾਂ ਇਹਨਾਂ ਲੋਕਾਂ, ਇਹਨਾਂ ਪਾਰਟੀਆਂ ਨੂੰ ਵੀ ਸਮਝਣਾ ਚਾਹੀਦਾ ਕਿ ਅਸੀਂ ਪੰਜਾਬ ਦੇ ਹਿੱਤ 'ਚ ਲੋਕਾਂ ਨੂੰ ਅੱਗ ਲਾਉਣ ਵਾਲੀ, ਇੱਕ ਦੂਜੇ ਦੇ ਖਿਲਾਫ ਭੜਕਾਉਣ ਵਾਲੀ ਰਾਜਨੀਤੀ ਬੰਦ ਕਰਕੇ ਤੇ ਪੰਜਾਬ ਦੇ ਭਾਈਚਾਰੇ ਨੂੰ ਆਪਸੀ ਕਾਇਮ ਰੱਖ ਕੇ ਤੇ ਅੱਗੇ ਵਧਿਆ ਜਾਵੇ। ਤੇ ਇਸ ਕਰਕੇ ਅਸੀਂ ਸਾਰੇ ਭਾਈਚਾਰਿਆਂ ਦਾ ਵੀ ਬਹੁਤ, ਉਹਨਾਂ ਸਾਰਿਆਂ ਨੇ ਆਪਣੀ ਇਹ ਊਚ ਨੀਚ ਜਾਤ ਪਾਤ ਤੋਂ, ਧਰਮ ਮਜ਼ਹਬ ਤੋਂ ਉੱਠ ਕੇ ਸਾਥ ਦਿੱਤਾ। ਅਸੀਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਕਰਦੇ ਹਾਂ, ਉਹਨਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਸਾਰੇ ਜਾਣੇ ਮਿਲ ਕੇ ਹੀ ਅੱਗੇ ਵਧ ਸਕਦੇ ਹਾਂ। ਤੇ ਇਸ ਕਰਕੇ ਕੋਈ ਵੀ ਇਹੋ ਜਿਹੇ ਤੁਸੀਂ ਦਿਲ 'ਚ ਕੋਈ ਚਿੰਤਾ ਫਿਕਰ ਨਾ ਰੱਖੋ ਕਿ ਕਿਸੇ ਭਾਈਚਾਰੇ ਨਾਲ ਕੋਈ ਵਧੀਕੀ ਹੋਊਗੀ ਨਹੀਂ, ਆਪਾਂ ਸਾਰੇ ਗੁਰੂ ਮਹਾਰਾਜ ਦੀ ਸੋਚ ਦੇ ਅਨੁਸਾਰ ਸਭ ਦੇ ਭਲੇ ਲਈ ਕੰਮ ਕਰਾਂਗੇ।
ਤਾਂ ਵਿਰੋਧ ਜਿਹੜੇ ਕਰ ਰਹੇ ਸੀ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਲੱਗਦਾ ਸੀ ਕਹਿੰਦੇ ਜਿੱਤ ਗਏ ਮਾਹੌਲ ਖਰਾਬ ਹੋ ਜਾਊਗਾ, ਤਾਂ ਹੁਣ ਕੀ ਲੱਗ ਰਿਹਾ ਉਹ ਬੰਦਿਆਂ ਨੂੰ ਕੀ ਕਹਿਣਾ ਚਾਹੋਗੇ, ਜਾਂ ਹੁਣ ਕੀ ਲੱਗ ਰਿਹਾ ਅੱਗੇ ਦਾ ਰੋਡ ਮੈਪ ਤੁਹਾਡਾ ਕੀ ਰਹਿਣ ਵਾਲਾ?
ਨਹੀਂ, ਇਹ ਜੀ ਉਹ ਤੇ ਹੁਣ ਲੋਕਾਂ ਨੂੰ ਉਹ ਬੇ ਬੇਲੋੜੀ ਜਿੰਨੀ ਬਿਆਨਬਾਜ਼ੀ ਕਰਦੇ ਸੀ ਲੋਕ ਹੁਣ ਉੱਦਾਂ ਦੇ ਨਹੀਂ ਰਹੇ ਕਿ ਬਿਆਨਬਾਜ਼ੀ ਤੇ ਅਸਰ ਕਰ, ਲੋਕਾਂ ਨੂੰ ਪਤਾ ਕਿ ਠੀਕ ਕੀ ਹੈ ਤੇ ਗਲਤ ਕੀ ਆ। ਇਸ ਕਰਕੇ ਅਸੀਂ ਲੋਕਾਂ ਨੂੰ, ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੇ ਅੱਗ ਲਾਉਣ ਦੀਆਂ, ਆਪਸੀ ਭਾਈਚਾਰੇ 'ਚ ਫੁੱਟ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਉਹ ਲੋਕਾਂ ਨੇ ਉਹਨਾਂ ਨੂੰ ਸਵੀਕਾਰ ਨਹੀਂ ਕੀਤਾ। ਤੇ ਇਸ ਕਰਕੇ ਅਸੀਂ ਲੋਕਾਂ ਦਾ ਵੀ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਤੇ ਬਾਕੀ ਸਾਡੀ ਰਣਨੀਤੀ ਸਾਰਿਆਂ ਨੂੰ ਨਾਲ ਲੈ ਕੇ ਅੱਗੇ ਵਧਣ ਦੀ, ਪੰਜਾਬ ਨੂੰ ਅੱਗੇ ਵਧਾਉਣ ਦੀ, ਇਸ ਧਰਤੀ ਤੇ ਹਵਾ ਪਾਣੀ ਜੋ ਵੀ ਆ ਗੰਧਲਾ ਹੋ ਚੁੱਕਾ, ਸਾਰੇ ਰਾਜਨੀਤੀ ਗੰਧਲੀ ਹੋ ਚੁੱਕੀ, ਉਹਨੂੰ ਥੋੜ੍ਹਾ ਵਧੀਆ ਕਰਨ ਵਾਸਤੇ ਹੀ ਸਾਰਾ ਕੰਮ ਕੀਤਾ ਜਾਵੇ।
ਤਾਂ ਇੱਕ ਉਹ ਮਾਹੌਲ ਸੀ, ਚੇਤੇ ਆਉਂਦਾ ਹੋਊ ਤੁਹਾਨੂੰ, ਜਦੋਂ ਸਿਮਰਨਜੀਤ ਸਿੰਘ ਮਾਨ ਨੂੰ ਜੇਲ੍ਹ 'ਚ ਬੈਠਿਆਂ ਨੂੰ ਜਿਤਾਇਆ ਸੀ ਲੋਕਾਂ ਨੇ, ਤਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੇ ਅ, ਤਕਰੀਬਨ ਉਸੇ ਤਰ੍ਹਾਂ ਦਾ ਹੀ ਹੈ, ਪਰ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਉਹ ਲੀਡ ਪਿੱਛੇ ਜਾ ਰਹੀ ਹੈ, ਉਹਨਾਂ ਦੀ VOTING ਪਿੱਛੇ ਜਾ ਰਹੀ ਹੈ, ਮੀਤ ਹੇਅਰ ਉੱਥੋਂ ਅੱਗੇ ਜਾ ਰਹੇ ਨੇ। ਤਾਂ ਉਸ ਤਰੀਕੇ ਨਾਲ ਕਿਵੇਂ ਦੇਖਦੇ ਹੋ? ਕਦੇ ਸਿਮਰਨਜੀਤ ਸਿੰਘ ਮਾਨ ਨੂੰ ਜਿਤ- ਜਿਤਾਇਆ ਸੀ ਬੈਠਿਆਂ ਨੂੰ ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਜਿਤਾਇਆ, ਤੇ ਪੰਥ ਦਾ ਕਹਿੰਦੇ ਮਿਹਣਾ ਸੀਗਾ ਜਿਹੜਾ ਖਡੂਰ ਸਾਹਿਬ ਵਾਲਿਆਂ ਦੇ ਅ, ਮੱਥੇ ਦੇ ਉੱਪਰ, ਕਹਿੰਦੇ ਉਹ ਵੀ ਅ, ਲਾਉਣ ਦੀ ਤਾਕੀਦ ਕੀਤੀ ਗਈ ਸੀ ਤੁਹਾਡੇ ਵੱਲੋਂ।
ਨਹੀਂ, ਇਹ ਜੀ ਇਹ ਤੇ ਲੋਕਾਂ ਦੇ ਜਿਹੜਾ ਨਾ ਲੋਕਾਂ ਨੂੰ ਇਹ ਚੀਜ਼ਾਂ ਕਿ ਬੇਇਨਸਾਫੀ ਦੇ ਪੰਜਾਬੀਆਂ ਦੇ ਜਿਹੜਾ ਸੁਭਾਅ ਆ, ਜਦੋਂ ਬੇਇਨਸਾਫੀ ਦੇ ਖਿਲਾਫ ਖੜੇ ਹੋ ਜਾਂਦੇ ਆ ਉਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਇਸ ਕਰਕੇ ਲੋਕਾਂ ਨੇ ਆਪਣੇ ਬਖੂਬੀ ਫਰਜ਼ ਨਿਭਾ ਕੇ ਉਹਨਾਂ ਨੂੰ ਲੱਗਦਾ ਵੀ ਇਹ ਪੰਜਾਬੀਆਂ ਨੂੰ ਬਦਨਾਮ ਕਰਨ ਦੀ, ਸਿੱਖਾਂ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ ਕੋਸ਼ਿਸ਼ ਸੀ, ਉਹਨਾਂ ਨੇ ਉਹਨੂੰ ਨਕਾਰ ਦਿੱਤਾ ਤੇ ਉਹਨਾਂ ਨੇ ਦੱਸਤਾ ਵੀ ਅਸੀਂ ਇਹ ਜਿਹੜੇ ਜਿਹੜਾ ਕੋਈ ਸਾਡੇ ਹੱਕ ਸੱਚ ਦੀ ਗੱਲ ਕਰੂ ਅਸੀਂ ਉਹਦੇ ਨਾਲ ਖੜੇ ਹਾਂ।
ਤਾਂ ਪੰਥਕ ਸੀਟਾਂ ਕਹਿੰਦੇ ਸੀ ਭਾਈ ਸਰਬਜੀਤ ਸਿੰਘ ਨੇ, ਭਾਈ ਬੇਅੰਤ ਸਿੰਘ ਦੇ ਅ, ਸੁਪੁੱਤਰ ਸੀਗੇ, ਉਹ ਵੀ ਅੱਗੇ ਜਾ ਰਹੇ ਨੇ, ਤਾਂ ਇੱਥੋਂ ਖਡੂਰ ਸਾਹਿਬ ਦੀ ਸੀਟ ਵੀ ਅੱਗੇ ਜਾ ਰਹੀ ਹੈ।
ਇਹ ਜੀ ਇਹ ਲੋਕਾਂ ਦਾ ਲੋਕ ਕੁਰਬਾਨੀ ਵਾਲੇ ਜੋ ਚੰਗੇ ਕੰਮ ਕਰਨ ਵਾਲਿਆਂ ਨੂੰ ਅੱਗੇ ਲਿਆਉਂਦੇ ਆ ਤੇ ਲਿਆਉਣਾ ਵੀ ਚਾਹੀਦਾ। ਇਹ ਕਰਕੇ ਅਸੀਂ ਉਹਨਾਂ ਫਰੀਦਕੋਟ ਦੇ ਲੋਕਾਂ ਨੂੰ ਵੀ ਜਿੱਥੇ ਕਿੱਥੇ ਵੀ ਜੋੜੇ ਜਿਨ੍ਹਾਂ ਨੇ ਇਸ ਮਾਮਲੇ 'ਚ ਸਹਿਯੋਗ ਪਾਇਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਅੱਗੇ ਤੋਂ ਵੀ ਹੱਕ ਸੱਚ ਲਈ ਦਾ ਸਾਥ ਦੇਣ ਦੀ ਸਾਰਿਆਂ ਨੂੰ ਅਪੀਲ ਕਰਦੇ ਹਾਂ।
ਹਾਲਾਂ ਅ, ਸ਼ਾਮ ਨੂੰ ਪਤਾ ਲੱਗ ਜਾਣਾ ਹੈ, ਹਾਲਾਂਕਿ ਅ, ਪੂਰੇ ਤਰੀਕੇ ਨਾਲ ਸਰਟੀਫਿਕੇਟ ਮਿਲ ਜੂਗਾ ਤੁਹਾਨੂੰ। ਹਾਲੇ ਲੀਡ ਹੈ ਜਿਹੜੀ ਬਹੁਤ ਅੱਗੇ ਚੱਲ ਰਹੀ ਹੈ ਤੁਹਾਡੀ। ਫਿਰ ਭਾਈ ਅੰਮ੍ਰਿਤਪਾਲ ਸਿੰਘ ਜੇ ਜਿੱਤਦੇ ਨੇ ਫਿਰ ਬਾਣੀ ਬਾਣੇ ਦੇ ਵਿੱਚ ਜਾਇਆ ਕਰਨਗੇ ਫਿਰ ਪਾਰਲੀਮੈਂਟ ਦੇ ਵਿੱਚ ਪੂਰਾ?
ਹਾਂਜੀ, ਉਹ ਤਾਂ ਜੋ ਉਹਨਾਂ ਨੇ ਬਾਣਾ ਧਾਰਨ ਕੀਤਾ ਉਹਨੂੰ ਉਸੇ ਨੂੰ ਬਰਕਰਾਰ ਰੱਖਣਗੇ। ਹੁਣ ਉਹ ਤੋਂ ਤਾਂ ਵਾਪਸ ਜੋ ਗੁਰੂ ਮਹਾਰਾਜ ਨਾਲ ਕਮਿਟਮੈਂਟ ਹੈ ਉਹ ਤੋਂ ਤੇ ਪਿੱਛੇ ਨਹੀਂ ਆਇਆ ਜਾ ਸਕਦਾ। ਬਾਕੀ ਚਲੋ ਠੀਕ ਹੈ ਜੀ, ਮੇਰੇ ਖਿਆਲ ਵਧੀਆ ਤਰੀਕੇ ਨਾਲ ਹੀ ਉਹ ਕਰਨਗੇ, ਲੋਕਾਂ ਦੀ ਆਵਾਜ਼ ਉਠਾਉਣਗੇ ਜੋ। ਹਾਂਜੀ,
ਪਰਿਵਾਰਕ ਮਾਹੌਲ ਕਿਵੇਂ ਹੈ? ਪਿੰਡ ਪਿੰਡ ਵਾਲੇ ਲੋਕ ਨੇ ਜਾਂ ਸਾਕ ਸੰਬੰਧੀ ਕੀ ਕਹਿ ਰਹੇ ਨੇ?
ਨਹੀਂ, ਸਾਰੇ ਪਿੰਡ ਵਾਲੇ ਲੋਕ ਤੇ ਸਾਡੇ ਪਹਿਲੇ ਦਿਨ ਤੋਂ ਹਮੇਸ਼ਾ ਹੀ ਸਾਡੇ ਨਾਲ, ਬਹੁਤ ਬਹੁਤਾਂਤ 'ਚ ਲੋਕ ਜਿਹੜੇ ਸਾਡੇ ਨਾਲ ਪਹਿਲਾਂ ਤੋਂ ਵੀ ਪਿਆਰ ਕਰਦੇ ਸੀ। ਸਾਰਾ ਪਿੰਡ ਸਾਡਾ ਇੱਕ ਮੁੱਠ ਆ ਤੇ ਬਹੁਤ ਉਹਨਾਂ ਦਾ ਵੀ ਬਹੁਤ ਪਿਆਰ ਸਤਿਕਾਰ ਆ। ਪਿੰਡ 'ਚ ਵੀ ਬਹੁਤ ਖੁਸ਼ੀ ਦਾ ਮਾਹੌਲ ਆ ਤੇ ਇਹ ਚੀਜ਼ ਹੈ ਕਿ ਬਹੁਤ ਵਧੀਆ।
ਬਾਪੂ ਜੀ, ਤੁਸੀਂ ਕਿਹਾ ਵੀ ਸਾਰਿਆਂ ਨੇ ਵੋਟਾਂ ਪਾਈਆਂ ਨੇ, ਭਾਵੇਂ ਸਿੱਖ ਸੀ, ਭਾਵੇਂ ਹਿੰਦੂ ਸੀ, ਭਾਵੇਂ ਮੁਸਲਿਮ ਸੀ, ਪਰ ਜਿਹੜੇ ਵਿਰੋਧੀ ਸੀ ਉਹ ਲਗਾਤਾਰ ਸਵਾਲ ਚੁੱਕ ਰਹੇ ਸੀਗੇ। ਉਹ ਕਹਿੰਦੇ ਗਰਮ ਖਿਆਲੀ ਉਹ ਅ, ਅੰਮ੍ਰਿਤਪਾਲ ਸਿੰਘ ਦੇ ਨਾਲ ਚੱਲ ਰਹੇ ਨੇ, ਤਾਂ ਇਹ ਵੋਟਾਂ ਨਾਲ ਕਿਤੇ ਨਾ ਕਿਤੇ ਭੁਲੇਖਾ ਨਿਕਲਿਆ ਹੋਊਗਾ।
ਨਹੀਂ, ਇਹ ਤੇ ਇਹ ਤੇ ਚੀਜ਼ ਹੀ ਕਿ ਬਥੇਰੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਭਾਈਚਾਰਿਆਂ 'ਚ ਫੁੱਟ ਪਾਉਣ ਦੀ ਜੀ, ਇਹ ਹੋ ਜਾਊਗਾ। ਲੇਕਿਨ ਹੁਣ ਲੋਕ ਬਹੁਤ ਸੁਚੇਤ ਹੋ ਚੁੱਕੇ ਆ, ਲੋਕਾਂ ਨੂੰ ਪਤਾ ਹੈ ਕਿ ਇਹ ਜਿਹੜੀ ਇਹ ਇੰਨੇ ਚਿਰ ਤੋਂ ਇਹੋ ਕੁਛ ਕਰਦੇ ਆਏ ਆ ਤੇ ਇਹ ਸਹੀ ਅਰਥਾਂ 'ਚ ਜਿਹੜਾ ਭਾਈਚਾਰੇ ਨੂੰ ਅੱਗੇ ਵਧਾਇਆ ਜਾ ਸਕਦਾ ਉਹ ਅਸਲੀਅਤ ਨਾਲ ਹੀ, ਇਹ ਨਹੀਂ ਵੀ ਲੋਕਾਂ ਨੂੰ ਧੋਖੇਬਾਜ਼ੀ ਨਾਲ ਬਿਆਨ ਦੇ ਕੇ, ਇਹ ਚੀਜ਼ਾਂ ਕਿ ਅਸਲੀਅਤ ਕੰਮ ਕਰਕੇ। ਉਹ ਜੋ ਨਸ਼ਿਆਂ ਦਾ ਕੰਮ ਕਰਦੇ ਸੀ, ਹਿੰਦੂਆਂ ਦੇ ਬੱਚੇ ਵੀ ਸੀ, ਮੁਸਲਮਾਨਾਂ ਦੇ ਵੀ ਸੀ, ਸਿੱਖਾਂ ਦੇ ਵੀ ਸੀ। ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਮੇਰੇ ਖਿਆਲ ਉਹਨਾਂ ਨੇ ਕਦੀ ਗੁਰੂ ਦਾ ਸਿੱਖ ਕਿਸੇ ਨਾਲ ਵਿਰਕ ਵਿਤਕਰਾ ਵੀ ਨਹੀਂ ਕਰਦਾ, ਕੋਈ ਫਿਰਕਾ ਪ੍ਰਸਤੀ ਵਾਲੀ ਗੱਲ ਵੀ ਨਹੀਂ ਕਰਦਾ। ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਸੋਚਦੇ ਹਾਂ ਕਿ ਤੁਸੀਂ ਨਿਸ਼ਚਿੰਤ ਰਹੋ, ਆਪਾਂ ਗੁਰੂ ਦੀ ਸੋਚ ਤੇ ਹੀ ਅੱਗੇ ਵਧਾਂਗੇ ਜੀ।
ਤਾਂ ਪੰਥਕ ਸੀਟਾਂ ਨੇ ਦੋਏ ਜਿੱਤ ਰਹੇ ਨੇ, ਭਾਈ ਸਰਬਜੀਤ ਸਿੰਘ ਉਹਨਾਂ ਦੀ ਵੀ ਲੀਡ ਆ ਰਹੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਆ ਰਹੀ ਹੈ। ਕੀ ਲੱਗਦਾ ਫਿਰ ਇਸ ਵਾਰ ਰਾਜਨੀਤੀ ਦਾ ਸਮੀਕਰਨ ਬਦਲਣਗੇ ਹੁਣ ਜਿਹੜੀ ਪੰਥਕ ਰਾਜਨੀਤੀ ਹੈ?
ਹਾਂਜੀ, ਜਿਹੜੇ ਹੁਣ ਆਏ ਉਹਨਾਂ ਨੂੰ ਵੀ ਇੱਕ ਸਬਕ ਮਿਲ ਜੂ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਪੰਥਕ ਹੋਣ ਦਾ ਦਾਅਵਾ ਕਰਦੇ ਸੀ। ਤੇ ਇਹ ਚੀਜ਼ ਹੈ ਕਿ ਉਹ ਲੋਕਾਂ ਨੇ ਨਿਤਾਰਾ ਕਰ ਦਿੱਤਾ ਵੀ ਪੰਥ ਦੇ ਨਾਲ ਕੌਣ ਖੜਾ ਸੀ ਜਾਂ ਪੰਥ ਵਾਸਤੇ ਕਿਹਨੂੰ ਪਿਆਰ ਸੀ, ਉਹਨਾਂ ਨੇ ਉਹਨਾਂ ਦਾ ਸਤਿਕਾਰ ਕੀਤਾ। ਇਸ ਕਰਕੇ ਚਲੋ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇਹ ਨਿਤਾਰਾ ਕੀਤਾ।
ਤਾਂ ਪਹਿਲੇ ਕੰਮ ਕੀ ਹੋਣਗੇ ਭਾਈ ਅੰਮ੍ਰਿਤਪਾਲ ਸਿੰਘ ਦੇ, ਜਦੋਂ ਜੇ ਜਿੱਤ ਕੇ ਉੱਥੇ ਜਾਂਦੇ ਨੇ ਤਾਂ ਪਹਿਲੇ ਕੰਮ ਕੀ ਕਰੋਗੇ ਤੁਹਾਡੇ ਇਲਾਕੇ ਦੇ ਲਈ, ਤੁਹਾਡੇ ਹਲਕੇ ਦੇ ਲਈ?
ਨਹੀਂ, ਇਹ ਜੀ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਨੌਜਵਾਨੀ ਨਸ਼ਿਆਂ 'ਚ ਰੁੜਦੀ ਜਾ ਰਹੀ ਹੈ। ਉਹਦੇ ਸਾਡੇ ਹਲਕੇ ਕੀ ਪੂਰੇ ਪੰਜਾਬ ਵਾਸਤੇ ਹੀ ਇਹ ਮੇਰੇ ਖਿਆਲ ਕੋਈ ਵੱਡੀ ਮੁਹਿੰਮ ਚਲਾਉਣ ਦੀ, ਵੱਡੀ ਲਹਿਰ ਪੈਦਾ ਕਰਨ ਦੀ ਲੋੜ ਆ। ਤੇ ਇਹ ਕਰਕੇ ਅਸੀਂ ਤੇ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਤੁਸੀਂ ਇਸ ਮਾਮਲੇ 'ਚ ਉਹਨਾਂ ਨੂੰ ਜਲਦੀ ਜਲਦੀ ਜੇਲ੍ਹ 'ਚੋਂ ਬਾਹਰ ਲਿਆਓ ਤੇ ਉਹਦਾ ਸਹਿਯੋਗ ਕਰੋ ਕਿ ਜੇ ਪੰਜਾਬ 'ਚੋਂ ਨਸ਼ਿਆਂ ਨੂੰ ਆਪਾਂ ਨਸ਼ਿਆਂ ਦੀ ਜੜ੍ਹ ਪੁੱਟੀਏ, ਸਾਰੇ ਜਣੇ ਰਲ ਮਿਲ ਕੇ, ਸਾਰੇ ਪਾਰਟੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧਰਮ ਜਾਤ ਤੋਂ ਉੱਪਰ ਉੱਠ ਕੇ ਪੰਜਾਬ ਦੀ ਧਰਤੀ ਨੂੰ ਇੱਕ ਜਿੱਦਾਂ ਦੀ ਗੁਰੂ ਸਾਹਿਬ ਚਾਹੁੰਦੇ ਸੀ ਉੱਦਾਂ ਦੀ ਧਰਤੀ ਬਣਾਈਏ ਤੇ ਜਿਹੜੇ ਇੱਥੇ ਸਾਰੇ ਜਣੇ ਸੁਖੀ ਆਪਸੀ ਮਿਲ ਵਰਤ ਕੇ ਪਿਆਰ ਮੁਹੱਬਤ ਨਾਲ ਰਹਿ ਕੇ ਸਾਰੇ ਜਣੇ ਇਹ ਪੰਜਾਬ ਨੂੰ ਅੱਗੇ ਵਧਾਈਏ, ਆਪ ਵੀ ਅੱਗੇ ਵਧੀਏ।
ਜੀ, ਤਾਂ ਸਮਾਂ ਦੇਣ ਲਈ ਬਾਪੂ ਜੀ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਤਾਂ ਇਹ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਜਿਹੜੇ ਕਹਿ ਰਹੇ ਨੇ ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਜਾਂਦੇ ਨੇ, ਹਾਲਾਂਕਿ ਜਿੱਤਣਾ ਤੈਅ ਹੋਇਆ ਪਿਆ ਉਹਨਾਂ ਦਾ ਜਿਸ ਤਰੀਕੇ ਨਾਲ ਰੁਝਾਨ ਆ ਰਹੇ ਨੇ, ਪਰ ਐਲਾਨ ਹੋਣਾ ਜਿਹੜਾ ਉਹ ਸ਼ਾਮ ਨੂੰ ਹੋ ਜਾਣਾ। ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਇਹਨਾਂ ਵੱਲੋਂ ਕਿ ਜਿਹੜੇ ਕੰਮ ਨੇ ਉਹ ਨਸ਼ੇ ਦਾ ਹੋ ਗਿਆ ਜਾਂ ਹੋਰ ਹੋ ਗਿਆ, ਉਹ ਕੰਮ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਉਹ ਕਰਨਗੇ। ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Jallupur Khera, Khadur Sahib.